ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਮਹਾਨ ਬਖਸ਼ਿਸ਼ ਕਿਰਪਾ ਭਾਈ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਵਿੱਚ ਭਗਤ ਫਰੀਦ ਸਾਹਿਬ ਜੀ ਦੀ ਬਾਣੀ ਸ਼ਬਦ ਆਰੰਭ ਹੁੰਦੇ ਹਨ। ਆਸਾ ਰਾਗ ਦੇ ਵਿੱਚ ਭਗਤਾਂ ਦੀ ਬਾਣੀ ਚੱਲ ਰਹੀ ਹੈ। ਆਓ ਭਗਤ ਸ਼ੇਖ ਫਰੀਦ ਜੀਓ ਆਪਣੀ ਬਾਣੀ ਦੇ ਵਿੱਚ ਬਚਨ ਕਰਦੇ ਹਨ ਜੀ। ਆਸਾ ਸ਼ੇਖ ਫਰੀਦ ਜੀਓ ਕੀ ਬਾਣੀ, ਇਕ ਓੰਕਾਰ ਸਤਿ ਗੁਰ ਪ੍ਰਸਾਦ। ਆਓ ਸਤਿਗੁਰੂ ਜੀ ਮੰਗਲਾਚਰਨ ਕਰਦੇ ਹੋਏ ਭਾਈ ਇਹ ਸ਼ਬਦ ਦੀ ਰਮਤਾ ਕਰਦੇ ਹਨ। ਭਲੀ ਪੂਰਨ ਪਰਮਾਤਮਾ ਪਰਮੇਸ਼ਰ ਇੱਕ ਸਰੂਪ ਹੈ, ਜਿਹਦੀ ਮੂਰਤ ਸੱਤ ਹੈ, ਕਾਲ ਤੋਂ ਰਹਿਤ ਹੈ। ਗੁਰ ਪ੍ਰਸਾਦ ਸੱਚੇ ਗੁਰੂ ਦੀ ਪ੍ਰਾਪਤੀ ਨਾਲ ਹੀ ਪਰਮੇਸ਼ਰ ਦੀ ਪ੍ਰਾਪਤੀ ਹੈ। ਦਿਲੋਂ ਮੁਹੱਬਤ ਜਿਨ ਸੇਈ ਸੱਚਿਆ, ਜਿਨ ਮਨ ਹੋਰ ਮੁਖ ਹੋਰੈ ਸੇ ਕਾਂਢੇ ਕੱਚਿਆ। ਰਤੇ ਇਸ਼ਕ ਖੁਦਾਏ ਰੰਗ ਦੀਦਾਰ ਕੇ, ਵਿਸਰਿਆ ਜਿਨ ਨਾਮ ਤੇ ਭੋਏ ਭਾਰ ਥੀਏ। ਧੰਨ ਧੰਨ ਭਗਤ ਸ਼ੇਖ ਫਰੀਦ ਜੀਓ ਆਪਣੀ ਇਸ ਬਾਣੀ ਦੇ ਵਿੱਚ ਸ਼ਬਦ ਦੇ ਵਿੱਚ ਬਚਨ ਕਰਦੇ ਹਨ। ਉਹ ਸੱਚੀ ਪ੍ਰੇਮਾ ਭਗਤੀ ਦੇ ਬਾਰੇ ਜਿੱਥੇ ਵਰਣਨ ਕਰਦੇ ਹਨ, ਉੱਥੇ ਸੰਸਾਰੀ ਬਨੋਟੀਪਨ ਬਾਰੇ ਵੀ ਦੱਸਦੇ ਹਨ। ਰਹਾਉ ਦੀ ਪੰਕਤੀ ਦੇ ਵਿੱਚ ਭਗਤ ਜੀ ਕੇਂਦਰੀ ਭਾਵ ਦਰਸਾਉਂਦੇ ਹਨ, ਰਤੇ ਇਸ਼ਕ ਖੁਦਾਏ ਰੰਗ ਦੀਦਾਰ ਕੇ। ਜਿਹੜੇ ਭਗਤ ਜਨ ਗੁਰਮੁਖ ਸੇਵਕ ਉਹਦੇ ਇਸ਼ਕ ਦੇ ਵਿੱਚ ਉਹ ਖੁਦਾ ਦੇ, ਖਸਮ ਦੇ, ਹਰੀ ਦੇ ਰੰਗ ਦੇ ਵਿੱਚ, ਪ੍ਰੇਮਾ ਭਗਤੀ ਦੇ ਇਸ਼ਕ ਵਿੱਚ ਰੱਤੇ ਜਾਂਦੇ ਹਨ। ਉਹਦੇ ਰੰਗ ਦੇ ਦੀਦਾਰੇ ਦੇ ਵਿੱਚ ਰੱਤੇ ਜਾਂਦੇ ਹਨ। ਭਗਤ ਜੀ ਕਹਿੰਦੇ, ਰਤੇ ਇਸ਼ਕ ਖੁਦਾਏ ਰੰਗ ਦੀਦਾਰ ਕੇ ਵਿਸਰਿਆ ਜਿਨ ਨਾਮ ਸੇ ਭੋਏ ਭਾਰ ਥੀਏ। ਕਹਿੰਦੇ ਜਿਨ੍ਹਾਂ ਨੂੰ ਉਹਦਾ ਨਾਮ ਵਿਸਰ ਗਿਆ, ਭੁੱਲ ਗਿਆ। ਫਰੀਦ ਜੀ ਕਹਿੰਦੇ ਉਹ ਇਸ ਭੋਏ ਤੇ ਧਰਤੀ ਤੇ ਉਹ ਭਾਰ ਹਨ, ਜਿਨ੍ਹਾਂ ਨੇ ਉਹਦੀ ਬੰਦਗੀ ਨੂੰ ਵਿਸਾਰਤਾ, ਭਜਨ ਨੂੰ ਵਿਸਾਰਤਾ। ਉਹ ਮਾਲਕ ਨਾਲੋਂ ਜਿਨ੍ਹਾਂ ਦਾ ਵਿਛੋੜਾ ਪੈ ਗਿਆ ਮਾਨਸ ਦੇਹ ਵਿੱਚ, ਮਨੁੱਖਾ ਜਨਮ ਵਿੱਚ। ਭਗਤ ਜੀ ਕਹਿੰਦੇ ਵਿਸਰਿਆ ਜਿਨ ਨਾਮ ਤੇ ਭੋਏ, ਕਹਿੰਦੇ ਭੋਏ ਤੇ ਧਰਤੀ ਤੇ ਭਾਰ ਥੀਏ, ਉਹ ਤੇ ਧਰਤੀ ਤੇ ਭਾਰ ਹੀ ਹਨ। ਤੇ ਕੇਂਦਰੀ ਭਾਵ ਦਰਸਾਉਂਦੇ ਸ਼ਬਦ ਦੀ ਰਮਤਾ ਕਰਦੇ ਹਨ। ਦਿਲੋਂ ਮੁਹੱਬਤ ਜਿਨ ਸੇਈ ਸੱਚਿਆ, ਪਰ ਜਿਨ੍ਹਾਂ ਦੀ ਮਾਲਕ ਦੇ ਨਾਲ, ਅੱਲਾ ਦੇ ਨਾਲ, ਹਰੀ ਦੇ ਨਾਲ, ਖੁਦਾ ਦੇ ਨਾਲ, ਫਰੀਦ ਜੀ ਕਹਿੰਦੇ ਦਿਲੋਂ ਮੁਹੱਬਤ ਹੈ। ਦਿਲੋਂ ਮੁਹੱਬਤ ਜਿਨ ਸੇਈ ਸੱਚਿਆ, ਜਿਨ੍ਹਾਂ ਦੀ ਉਹ ਸੱਚੇ ਦੇ ਨਾਲ, ਖੁਦਾ ਦੇ ਨਾਲ, ਭਗਤ ਜੀ ਕਹਿੰਦੇ ਹਿਰਦੇ ਦੇ ਵਿੱਚੋਂ ਮੁਹੱਬਤ ਹੈ, ਬਣਾਉਟੀਪਨ ਨਹੀਂ, ਬਾਹਰਲਾ ਵਿਖਾਵਾ ਨਹੀਂ, ਬਾਹਰਲਾ ਭੇਖ ਨਹੀਂ। ਭਗਤ ਜੀ ਕਹਿੰਦੇ ਬਚਨ ਕਰਦੇ ਹਨ, ਜਿਨ ਮਨ ਹੋਰ ਮੁਖ ਹੋਰ ਸੇ ਕਾਂਡੇ ਕੱਚਿਆ। ਪਰ ਭਗਤ ਜੀ ਕਹਿੰਦੇ ਪਰ ਜਿਨ੍ਹਾਂ ਦਾ ਮਨ ਕੁਝ ਹੋਰ ਬੋਲਦਾ, ਮਨ ਕੁਝ ਹੋਰ ਕਹਿੰਦਾ ਤੇ ਮੁਖ ਦੇ ਵਿੱਚੋਂ ਕੁਝ ਹੋਰ ਹੈ। ਜਿਨ ਮਨ ਹੋਰ ਮੁਖ ਹੋਰ, ਭਗਤ ਜੀ ਕਹਿੰਦੇ ਉਹ ਕੱਚੇ ਪਿੱਲੇ ਹਨ, ਉਹ ਭਗਤ ਨਹੀਂ ਹੋ ਸਕਦੇ। ਭਗਤ ਜੀ ਕਹਿੰਦੇ ਉਹ ਤਾਂ ਕੱਚੀ ਭਗਤੀ ਹੈ, ਉਹ ਕੱਚਾ ਪਣ ਹੈ, ਕੱਚੀ ਭਗਤੀ ਹੈ। ਜਿਹੜੇ ਮਨੁੱਖ ਬਾਹਰੋਂ ਤਾਂ ਬਹੁਤ ਭਗਤੀ ਵਾਲੀਆਂ ਗੱਲਾਂ ਕਰਦੇ ਹਨ, ਪਰ ਮਨ ਜਿਹੜਾ ਉਹਦੇ ਵਿੱਚ ਕੁਝ ਹੋਰ ਹੈ, ਮਨ ਜਿਹੜਾ ਉਹਦੇ ਤੇ ਕੁਝ ਹੋਰ ਹੈ, ਗੰਦਗੀ ਚੰਬੜੀ ਹੋਈ ਹੈ, ਉਹਦੇ ਵਿੱਚ ਨਿੰਦਿਆ ਈਰਖਾ ਹੈ, ਪਰ ਬਾਹਰੋਂ ਜਿਹੜਾ ਮੁਖ ਤੋਂ ਸੋਹਣੇ ਜਾਪਦੇ ਹਨ, ਚਿਹਰੇ ਤੋਂ ਉਹ ਮੁਖ ਦੇ ਵਿੱਚੋਂ ਸ਼ੁਭ ਬੋਲ ਬੋਲਦੇ ਹਨ।
ਕਹਿੰਦੇ ਪਰ ਉਹ ਮਾਲਕ ਦੀ ਨਿਗਾਹ ਵਿੱਚ, ਸਾਈਂ ਦੀ ਨਿਗਾਹ ਵਿੱਚ, ਖੁਦਾ ਦੀ ਨਿਗਾਹ ਵਿੱਚ ਸੇ ਕਾਂਡੇ ਕੱਚੇ ਆ। ਕਹਿੰਦੇ ਉਹ ਕੱਚੇ ਭਾਂਡੇ ਦੀ ਤਰ੍ਹਾਂ ਹਨ, ਉਹ ਕੱਚੇ ਹਨ, ਉਹ ਪੀਲੇ ਹਨ, ਉਹ ਝੜ ਜਾਂਦੇ ਹਨ, ਉਹ ਲਹਿ ਜਾਂਦੇ ਹਨ, ਟੁੱਟ ਜਾਂਦੇ ਹਨ। ਐਸੇ ਭਗਤ ਉਹਨੂੰ ਭਾਉਂਦੇ ਨਹੀਂ ਹਨ, ਚੰਗੇ ਨਹੀਂ ਲੱਗਦੇ। ਰਤੇ ਇਸ਼ਕ ਖੁਦਾਏ ਰੰਗ ਦੀਦਾਰ ਕੇ। ਭਗਤ ਜੀ ਕੇਂਦਰੀ ਭਾਵ ਪ੍ਰਗਟ ਕਰਦੇ ਨੇ, ਕਹਿੰਦੇ ਰਤੇ ਇਸ਼ਕ ਖੁਦਾਏ, ਉਹੀ ਪੱਕੇ ਹਨ ਜਿਹੜੇ ਉਹਦੇ ਦੀਦਾਰ ਦੇ ਰੰਗ ਦੇ ਵਿੱਚ ਰਤੇ ਪਏ ਹਨ। ਉਹਦੀ ਭਗਤੀ ਦੇ ਨਾਲ ਜਿਨ੍ਹਾਂ ਦਾ ਮਨ ਰੰਗਿਆ ਪਿਆ ਹੈ, ਮਨ ਦੇ ਉੱਤੇ ਪੱਕਾ ਰੰਗ ਪ੍ਰੇਮਾ ਭਗਤੀ ਦਾ ਚੜ੍ਹ ਚੁੱਕਾ ਹੈ, ਉਹੀ ਭਗਤ ਜੀ ਕਹਿੰਦੇ ਹਿਰਦੇ ਦੇ ਵਿੱਚੋਂ ਪੱਕੇ ਹਨ, ਇਸ਼ਕ ਹਨ ਖੁਦਾਏ ਦੇ ਇਸ਼ਕ ਦੇ ਵਿੱਚ, ਪ੍ਰੇਮ ਦੇ ਵਿੱਚ, ਪਿਆਰ ਦੇ ਵਿੱਚ ਰਤੇ ਪਏ ਹਨ। ਵਿਸਰਿਆ ਜਿਨ ਨਾਮ, ਪਰ ਜਿਨ੍ਹਾਂ ਨੂੰ ਪਿਆਰਿਓ ਨਾਮ ਭੁੱਲ ਗਿਆ। ਫਰੀਦ ਜੀ ਕਹਿੰਦੇ ਭਾਈ ਜਿਨ੍ਹਾਂ ਨੂੰ ਨਾਮ ਵਿਸਰ ਗਿਆ ਤੇ ਭੋਏ ਉਹ ਤਾਂ ਧਰਤੀ ਤੇ ਸੰਸਾਰ ਤੇ ਆਉਣਾ ਤੇ ਨਾ ਆਉਣਾ ਇੱਕੋ ਤੋਲੀ ਹੈ। ਭਗਤ ਜੀ ਕਹਿੰਦੇ ਉਹ ਤਾਂ ਭੋਏ ਤੇ ਧਰਤੀ ਤੇ ਭਾਰ ਹੀ ਹਨ, ਕਿਉਂਕਿ ਅਧਰਮੀਆਂ ਦਾ ਭਾਰ ਹੈ ਜਿਹੜੀ ਧਰਤੀ ਨਹੀਂ ਸਹਿਣ ਕਰ ਸਕਦੀ। ਉਹੀ ਭਾਰ ਹੁੰਦਾ ਜਿਹੜੇ ਅਧਰਮੀ ਲੋਕਾਂ ਨੇ ਧਰਮ ਨੂੰ ਛੱਡ ਕੇ ਮਾੜੇ ਕਰਮ ਧਾਰਦੇ ਹਨ, ਪਾਪ ਕਮਾਉਂਦੇ ਹਨ, ਸ਼ੁਭ ਅਮਲ ਨਹੀਂ ਧਾਰਨ ਕਰਦੇ, ਤੇ ਉਹਨਾਂ ਦਾ ਪਾਪਾਂ ਦੇ ਭਾਰ ਧਰਤੀ ਨੂੰ, ਧਰਤੀ ਵਾਸਤੇ ਉਹਨਾਂ ਦੇ ਭਾਰ ਹੈ। ਭਗਤੀ ਭਾਵਨਾ ਵਾਲੇ ਭਗਤ ਜਨ, ਗੁਰਮੁਖ ਜਨ, ਉਹ ਧਰਮ ਨੂੰ ਬਚਾ ਲੈਂਦੇ ਹਨ, ਜਿਨ੍ਹਾਂ ਕਰਕੇ ਧਰਤੀ ਜਿਨ੍ਹਾਂ ਦੇ ਤੁੱਲ ਖੜੀ ਹੋਈ ਹੈ। ਉਹ ਧਰਮ ਦੀ ਜਿਹੜੀ ਹੈ ਉਹਦੇ ਵਾਸਤੇ ਧਰਮ ਦੇ ਤੋਲੀ ਧਰਤੀ ਤੋਲੀ ਗਈ ਹੈ, ਜਿਹਦੇ ਕਰਕੇ ਧਰਤੀ ਖੜੀ ਹੈ, ਜਿਹਨੂੰ ਅਸੀਂ ਧੌਲਾ ਬਲਦ ਕਹੀ ਜਾਂਦੇ ਹਾਂ, ਲੋਕ ਕਹੀ ਜਾਂਦੇ ਹਨ, ਕਈ ਗ੍ਰੰਥ ਕਹਿੰਦੇ ਹਨ। ਧੌਲ, ਮਹਾਰਾਜ ਜੀ ਗੁਰੂ ਨਾਨਕ ਪਾਤਸ਼ਾਹ ਜੀ ਕਹਿ ਰਹੇ ਨੇ ਧੌਲ ਧਰਮ ਦਇਆ ਕਾ ਪੂਤ। ਉੱਥੇ ਉਹਨਾਂ ਨੇ ਸਤਿਗੁਰਾਂ ਨੇ ਜਵਾਬ ਦਿੱਤਾ, ਕਹਿੰਦੇ ਭਾਈ ਜਿਹੜਾ ਧੌਲ ਹੈ ਉਹ ਧਰਮ ਹੈ, ਕੋਈ ਧੌਲਾ ਬਲਦ ਨਹੀਂ ਆ, ਉਹਨੂੰ ਹੀ ਧੌਲਾ ਬਲਦ ਕਿਹਾ ਧਰਮ ਨੂੰ। ਧੌਲ ਧਰਮ ਦਇਆ ਕਾ ਪੂਤ। ਮਹਾਰਾਜ ਜੀ ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਧੌਲ ਹੈ ਨਾ ਜਿਹੜਾ ਉਹ ਧਰਮੀ ਹੈ, ਉਹ ਦਇਆ ਦਾ ਵਿੱਚੋਂ ਪੈਦਾ ਹੁੰਦਾ ਧਰਮ, ਦਇਆ ਦਾ ਪੂਤ ਹੈ, ਦਇਆ ਦਾ ਪੁੱਤਰ ਹੈ। ਧੌਲ ਧਰਮ ਦਇਆ ਕਾ ਪੂਤ, ਭਾਵ ਕੀ ਦਇਆ ਧਾਰਨ ਕਰਨੀ ਪੈਂਦੀ ਹੈ ਧਰਮੀ ਬਣਨ ਵਾਸਤੇ। ਦੇਖੋ ਇੱਥੋਂ ਕਿੰਨੇ ਜਵਾਬ ਸਾਹਮਣੇ ਆ ਜਾਣਗੇ, ਕਿੰਨੇ ਜਵਾਬ ਸਾਨੂੰ ਉੱਤਰ ਮਿਲ ਜਾਣਗੇ, ਆਨਸਰ ਮਿਲ ਜਾਣਗੇ। ਮਹਾਰਾਜ ਜੀ ਨੇ ਪੰਕਤੀ ਪੜ੍ਹੀ, ਧੌਲ ਧਰਮ ਦਇਆ ਕਾ ਪੂਤ। ਜਿਹੜੇ ਮਨੁੱਖ ਵਿੱਚ ਦਇਆ ਨਹੀਂ ਉਹ ਧਰਮੀ ਨਹੀਂ ਹੈ। ਦਇਆ ਦੇ ਵਿੱਚੋਂ ਧਰਮ ਪੈਦਾ ਹੁੰਦਾ ਹੈ। ਦਇਆ ਧਰਮ, ਦੇਖੋ ਮਹਾਰਾਜ ਨੇ ਇਕੱਠਿਆਂ ਕਰਤੇ ਨਾ।
ਤੇ ਉਹਨਾਂ ਉੱਥੇ ਵੀ ਇਹੀ ਕਾਰਨ ਸੀ, ਦਸ਼ਮੇਸ਼ ਪਿਤਾ ਕਲਗੀਧਰ ਪਾਤਸ਼ਾਹ ਨੇ ਐਵੇਂ ਨਹੀਂ ਸੀ ਤਲਵਾਰ ਉੱਚੀ ਖੜੀ ਕਰਕੇ ਕਿਹਾ ਸ੍ਰੀ ਸਾਹਿਬ ਤੇਗਾ ਉੱਤਾ ਚੱਕ ਕੇ ਆਵਾਜ਼ ਕਿਉਂ ਮਾਰੀ ਸੀ? ਇਸ ਵਾਸਤੇ ਮਾਰੀ ਸੀ ਕਿ ਧਰਮੀ ਦਇਆ ਦਾ ਧਾਰਨੀ ਕੋਈ ਖੜਾ ਹੋਵੇ ਬਾਂਹ ਚੁੱਕੇ। ਤੇ ਜਦੋਂ ਆਵਾਜ਼ ਮਾਰੀ ਸੀ ਮਹਾਰਾਜ ਨੇ ਤੇ ਦਇਆ ਰਾਮ ਜੀ ਉੱਠੇ ਸੀ। ਪਹਿਲੋਂ ਦਇਆ ਹੀ ਆਈ ਧਰਮ ਦੇ ਵਿੱਚ, ਦਇਆ ਫਿਰ ਧਰਮ ਆਇਆ, ਫਿਰ ਹਿੰਮਤ ਆਈ, ਮੋਹ ਆਇਆ, ਫਿਰ ਸਾਹਿਬ ਆਇਆ। ਦੇਖੋ ਪੰਜ ਗੁਣ ਸਨ, ਪੰਜ ਗੁਣ ਸਨ ਜਿਹੜੇ ਇਕੱਠੇ ਕੀਤੇ ਮਹਾਰਾਜ ਨੇ, ਜਿੱਥੋਂ ਖਾਲਸੇ ਨੂੰ ਪੈਦਾ ਕੀਤਾ। ਮਹਾਰਾਜ ਜੀ ਕਹਿੰਦੇ ਖਾਲਸਾ ਉਹੀ ਹੋ ਸਕਦਾ ਹੈ ਜਿਹਦੇ ਵਿੱਚ ਇਹ ਪੰਜ ਗੁਣ ਹਨ। ਪੰਜ ਗੁਣਾਂ ਕਰਕੇ ਮਨੁੱਖ ਖਾਲਸਾ ਹੈ, ਪੰਜ ਗੁਣਾਂ ਕਰਕੇ ਮਨੁੱਖ ਗੁਰਸਿੱਖ ਹੈ, ਪੰਜ ਗੁਣਾਂ ਕਰਕੇ ਗੁਰਮੁਖ ਹੈ, ਪੰਜ ਗੁਣਾਂ ਕਰਕੇ ਸਤਯੁਗ ਆ ਜਾਂਦਾ ਕਲਯੁਗ ਦੇ ਵਿੱਚ। ਜਿੱਥੇ ਪੰਜ ਗੁਣ ਵਰਤਦੇ ਹਨ ਜਿਹੜੇ ਸਰੀਰ ਦੇ ਵਿੱਚ, ਤੇ ਮਹਾਰਾਜ ਜੀ ਕਹਿੰਦੇ ਉਹਦਾ ਹਿਰਦਾ ਸਤਯੁਗ ਵਾਲਾ ਹੈ। ਸਤਯੁਗ ਤਾਂ ਹੀ ਸੀ, ਪਿੱਛੇ ਆਪਾਂ ਕਥਾ ਵਿਚਾਰ ਸੁਣੀ ਹੈ, ਉਸ ਯੁੱਗ ਯੁੱਗ ਨਹੀਂ ਤਬਦੀਲ ਹੋਏ ਕਿ ਧਰਤੀ ਦਾ ਤਹਿਸ ਨਹਿਸ ਹੋਇਆ ਤਾਂ ਯੁੱਗ ਬਦਲਦੇ ਹਨ। ਦੇਖੋ ਜਦੋਂ ਕਲਯੁਗ ਸ਼ੁਰੂ ਹੋਇਆ, ਉਹ ਸਹਿਜੇ ਸਹਿਜੇ ਦੁਨੀਆ ਦੇ ਬਦਲਾਅ ਆਇਆ, ਦੁਨੀਆ 'ਚ ਚੇਂਜਤਾਈ ਆਈ, ਮਨਾਂ ਦੇ ਵਿੱਚ ਚੇਂਜਤਾਈ ਆਈ, ਲੋਕ ਪਾਪੀ ਹੋ ਗਏ, ਲੋਕਾਂ ਵਿੱਚ ਸਾਰੇ ਔਗਣ ਭਰਪੂਰ ਮਾਤਰਾ ਵਿੱਚ ਆ ਗਏ ਤੇ ਜਿਹੜੇ ਗੁਣ ਸੀ ਉਹ ਉੱਡ ਗਏ ਖੰਭ ਲਾ ਕੇ। ਮਹਾਰਾਜ ਜੀ ਬਾਣੀ ਚੋਂ ਕਹਿੰਦੇ ਹਨ ਕਿ ਧਰਮ ਜਿਹੜਾ ਉਹ ਖੰਭ ਲਾ ਕੇ ਉੱਡ ਗਿਆ ਤੇ ਇੱਕ ਪੈਰ ਰਹਿ ਗਿਆ ਕਲਯੁਗ ਦੇ ਵਿੱਚ। ਉਹ ਇੱਕ ਪੈਰ ਉਹੀ ਸੀ, ਕੋਈ ਸੰਸਾਰੀ ਪੈਰ ਦੀ ਗੱਲ ਨਹੀਂ ਕੀਤੀ ਉੱਥੇ। ਮਹਾਰਾਜ ਜੀ ਕਹਿੰਦੇ ਇੱਕ ਪੈਰ ਤੋਂ ਭਾਵ ਇੱਕ ਗੁਣ ਹੀ ਰਹਿ ਗਿਆ। ਜਿਵੇਂ ਜਿਵੇਂ ਮਨੁੱਖ ਵਿੱਚ ਗੁਣਾਂ ਦਾ ਨਾਸ ਹੁੰਦਾ ਗਿਆ, ਔਗਣ ਆਉਂਦੇ ਗਏ ਤੇ ਸਰੀਰ ਮਨ ਪੱਖੋਂ ਮਨੁੱਖ ਦੀ ਵਿੱਚ ਤਬਦੀਲੀ ਆ ਗਈ, ਸੁਭਾਅ ਦੇ ਵਿੱਚ ਤਬਦੀਲੀ ਆ ਜਾਂਦੀ ਹੈ। ਤੇ ਆਪਾਂ ਦੇਖਦੇ ਹਾਂ, ਆਪਾਂ ਨੂੰ ਨਜ਼ਰ ਆਉਂਦਾ ਹੀ ਕਿ ਸਾਡੇ ਸੁਭਾਅ ਕਿਸ ਤਰ੍ਹਾਂ ਦੇ ਹਨ। ਸਾਡੇ ਸੁਭਾਅ ਸਤਯੁਗ ਵਾਲੇ ਹੈ ਨੇ ਕਿਤੇ ਨਹੀਂ ਹੈ। ਕਲਯੁਗ ਵਾਲੇ ਸੁਭਾਅ ਤੋਂ ਹੀ ਅਸੀਂ ਕਹਿ ਦਿੰਦੇ ਹਾਂ ਯਾਰ ਕਲਯੁਗ ਹੈ, ਕਲਯੁਗ ਵਰਤ ਰਿਹਾ, ਇੱਥੇ ਆਹ ਕੰਮ ਮਾੜਾ ਹੋ ਗਿਆ। ਜਦੋਂ ਕਿਤੇ ਮਾੜਾ ਕੰਮ ਹੁੰਦਾ ਨਾ, ਕਰਮ ਮਾੜਾ ਹੁੰਦਾ ਤੇ ਅਸੀਂ ਅਚਾਨਕ ਚੱਕ ਹੀ ਸਾਡੇ ਮੁਖ ਚੋਂ ਨਿਕਲਦਾ ਕਲਯੁਗ ਦਾ ਵਰਤਾਰਾ ਵਰਤ ਰਿਹਾ, ਇੰਨਾ ਮਾੜਾ ਕੰਮ ਹੋਇਆ। ਇਹ ਪ੍ਰਭਾਵ ਹੈ ਔਗਣਾਂ ਦਾ, ਜਿਹੜੇ ਪ੍ਰਭਾਵ ਕਰਕੇ ਕਲਯੁਗ ਬਣ ਜਾਂਦਾ ਸਤਯੁਗ ਤੋਂ। ਇਸੇ ਤਰ੍ਹਾਂ ਹੀ ਦਇਆ ਦੇ ਵਿੱਚੋਂ ਧਰਮ ਪੈਦਾ ਹੁੰਦਾ, ਫੁੱਟਦਾ। ਦਇਆ ਦੀ ਜਿਹੜੀ ਉਹ ਧਰਮ, ਮਹਾਰਾਜ ਜੀ ਕਹਿੰਦੇ ਨੇ ਧੌਲ ਧਰਮ ਦਇਆ ਕਾ ਪੂਤ, ਸੰਤੋਖ ਥਾਪ ਰਖਿਆ ਜਨ ਸੂਤ। ਕਹਿੰਦੇ ਧਰਮੀ ਮਨੁੱਖ ਉਹੀ ਹੈ ਜਿਹਦੇ ਅੰਦਰ ਦਇਆ ਹੈ, ਦਇਆ ਤੋਂ ਹੀ ਧਰਮੀ ਬਣਦਾ। ਤੇ ਪਿਆਰਿਓ ਬਾਹਰਲਾਪਨ ਬਨੌਟੀਪਨ ਹੈ, ਜਿਹੜਾ ਮੁਖ ਜਿਹਦਾ ਹੋਰ ਕੁਝ ਹੁੰਦਾ ਤੇ ਮਨ ਦੇ ਵਿੱਚ ਕੁਝ ਹੋਰ ਹੁੰਦਾ। ਜਿਨ ਮਨ ਹੋਰ ਮੁਖ ਹੋਰ ਸੇ ਕਾਂਡੇ ਕੱਚਿਆ। ਮਹਾਰਾਜ ਜੀ ਕਹਿੰਦੇ ਉਹ ਤਾਂ ਕੱਚੇ ਭਾਂਡੇ ਹਨ, ਕੱਚੇ ਮਨੁੱਖ ਹਨ, ਕੱਚੇ ਭਗਤ ਹਨ। ਰਤੇ ਇਸ਼ਕ ਖੁਦਾਏ ਰੰਗ ਦੀਦਾਰ ਕੇ। ਤੇ ਮਹਾਰਾਜ ਜੀ ਕਹਿੰਦੇ ਉਹ ਇਸ਼ਕ ਖੁਦਾ ਦੇ ਇਸ਼ਕ ਵਿੱਚ, ਜਿਹੜੇ ਖੁਦਾ ਦੇ ਇਸ਼ਕ ਵਿੱਚ ਰਤੇ ਜਾਂਦੇ ਹਨ। ਵਿਸਰਿਆ ਜਿਨ ਨਾਮ ਤੇ ਭੋਏ ਪਾਰਥੀਏ। ਪਰ ਜਿਨ੍ਹਾਂ ਨੂੰ ਭਗਤ ਜੀ ਕਹਿੰਦੇ, ਫਰੀਦ ਜੀ ਕਹਿੰਦੇ ਵਿਸਰ ਗਿਆ, ਉਹ ਭੁੱਲ ਗਿਆ ਉਹਦਾ ਨਾਮ, ਉਹਨੂੰ ਵਿਸਾਰਤਾ ਮਾਲਕ ਨੂੰ। ਕਹਿੰਦੇ ਉਹ ਤਾਂ ਫਿਰ ਧਰਤੀ ਤੇ ਉਹਨਾਂ ਦੇ ਭਾਰ ਹੈ, ਜਿਹਦੇ ਜਿਹਦੇ ਕਰਕੇ ਧਰਤੀ ਡਾਮਾਡੋਲ ਹੁੰਦੀ ਹੈ। ਕਹਿੰਦੇ ਹਨ ਕਿ ਹੁਣ ਬਹੁਤ ਧਰਤੀ ਤੇ ਭਾਰ ਵੱਧ ਗਿਆ। ਧਰਤੀ ਤੇ ਕੋਈ ਸੰਸਾਰੀ ਪਦਾਰਥਾਂ ਦਾ, ਚੀਜ਼ਾਂ ਦਾ ਭਾਰ ਨਹੀਂ ਵੱਧਦਾ, ਧਰਤੀ ਤੇ ਜਿਹੜੇ ਪਾਪ ਕੁਕਰਮ ਕਰਦੇ ਹਾਂ ਅਸੀਂ ਉਹਨਾਂ ਦਾ ਭਾਰ ਵੱਧਦਾ। ਉਹ ਤਾਂ ਆਪਾਂ ਕਹਿੰਦੇ ਨੇ ਧਰਤੀ ਤੇ ਭਾਰ, ਤੇ ਭਗਤ ਫਰੀਦ ਜੀ ਵੀ ਕਹਿ ਰਹੇ ਨੇ, ਕਹਿੰਦੇ ਜਿਹੜੇ ਨਾਮ ਨਹੀਂ ਜਪਦੇ, ਔਗਣ ਲੈ ਕੇ ਤੁਰੇ ਫਿਰਦੇ ਹਨ ਪਾਪੀ ਲੋਕ, ਉਹਨਾਂ ਦਾ ਭਾਰ ਧਰਤੀ ਵੀ ਸਹਿਣ ਨਹੀਂ ਕਈ ਵਾਰੀ ਕਰ ਪਾਉਂਦੀ, ਡਾਮਾਡੋਲ। ਜਿੱਧਰ ਭਾਰ ਵੱਧ ਜਾਂਦਾ ਦੇਖੋ ਉਧਰ ਤਹਿਸ ਨਹਿਸ ਹੁੰਦੀ ਹੈ, ਧਰਤੀ ਵੀ ਹਿੱਲਣ ਲੱਗ ਜਾਂਦੀ ਹੈ, ਜਿਹਨੂੰ ਭੁਚਾਲ ਕਹਿੰਦੇ ਆ। ਦੇਖੋ ਅਨੇਕਾਂ ਲੋਕ ਹੀ ਗਰਕ ਹੋ ਜਾਂਦੇ ਨੇ, ਜਿਹਦੇ ਵਿੱਚ ਪਿੰਡਾਂ ਦੇ ਪਿੰਡ ਤਬਾਹ ਕਰ ਦਿੰਦੇ ਆ, ਧਰਤੀ ਦੇ ਵਿੱਚ ਹੀ ਤਹਿਸ ਨਹਿਸ ਦੱਬ ਜਾਂਦੇ ਹਨ ਉਹ ਪਿੰਡ। ਇਹ ਆ ਧਰਤੀ ਦੇ ਉੱਤੇ ਜਦੋਂ ਪਾਪਾਂ ਦਾ ਭਾਰ ਜ਼ਿਆਦਾ ਹਾਵੀ ਹੋ ਜਾਂਦਾ ਤੇ ਉਹ ਧਰਤੀ ਜਿਵੇਂ ਤੱਕੜੀ ਦੇ ਤਰਾਜੂ ਵਿੱਚ ਦੇਖੋ ਉਹ ਡੋਲਦੇ ਨਾ, ਇਸੇ ਤਰ੍ਹਾਂ ਧਰਤੀ ਡੋਲ ਜਾਂਦੀ ਹੈ। ਜਦੋਂ ਧਰਮ ਦੇ ਸਿਰ ਤੇ ਜਿਹੜੀ ਧਰਤੀ ਹੈ ਉਹ ਖੜੀ ਹੋਈ ਹੈ, ਕੋਈ ਇਹਦੇ ਥੱਲੇ ਕੋਈ ਧੌਲਾ ਬਲਦ ਹੋਰ ਨਹੀਂ ਹੈ। ਤੇ ਜੇ ਭਗਤ ਸਤਿਗੁਰੂ ਜੀ ਬਾਣੀ ਵਿੱਚ ਦੇਖੋ ਆਪਾਂ ਨੂੰ ਸਪਸ਼ਟ ਕਰ ਦਿੰਦੇ ਹਨ, ਕਹਿੰਦੇ ਜੇ ਧੌਲਾ ਬਲਦ ਹੈ ਤੇ ਉਹਨੂੰ ਕਿਹਨੇ ਚੁੱਕਿਆ ਹੋਇਆ, ਉਹਦੇ ਥੱਲੇ ਕਿਹੜਾ ਹੈ ਕੋਈ ਆਸਰਾ, ਕੋਈ ਥੰਬ ਲਾਇਆ ਹੋਇਆ ਜਿਹੜਾ ਧੌਲੇ ਬਲਦ ਨੂੰ ਚੁੱਕ ਕੇ ਖੜਾ। ਇੱਕੋ ਹੀ ਹੈ ਧਰਮ ਦਾ ਆਸਰਾ, ਧਰਮ ਦਾ ਥੰਬ ਜਿਹੜਾ ਧਰਤੀ ਨੂੰ ਚੁੱਕੀ ਰੱਖਦਾ। ਤੇ ਭਗਤ ਜੀ ਅੱਗੇ ਵਿਸ਼ਰਾਮ ਦੇ ਕੇ ਬਚਨ ਕਰਦੇ ਨੇ, ਰਹਾਉ ਆਪ ਲੀਏ ਲੜ ਲਾਏ ਦਰ ਦਰਵੇਸ਼ ਸੇ, ਸੇ ਧੰਨ ਤਿਨ ਧੰਨ ਜਨੇਦੀ ਮਾਉ ਆਏ ਸਫਲ ਸੇ। ਤੇ ਭਗਤ ਜੀ ਕਹਿੰਦੇ ਉਹਨਾਂ ਦੀ ਮਾਂ ਜਨਨੀ ਧੰਨ ਹੈ, ਜਿਹਨੇ ਮਨੁੱਖ ਨੂੰ ਐਸੇ ਭਗਤਾਂ ਨੂੰ ਜਨਮ ਦਿੱਤਾ, ਗੁਰਮੁਖਾਂ ਨੂੰ ਜਨਮ ਦਿੱਤਾ। ਆਪ ਲੀਏ ਲੜ ਲਾਏ, ਜਿਨ੍ਹਾਂ ਨੂੰ ਆਪ ਕਿਰਪਾ ਕਰਕੇ ਮਿਹਰ ਕਰਕੇ ਉਹਨੇ ਆਪ ਲੜ ਲਾ ਲਿਆ ਆਪਣੇ। ਭਗਤ ਜੀ ਕਹਿੰਦੇ ਧੰਨ ਜਨੇਂਦੀ ਮਾਉ ਆਪ ਲੀਏ ਲੜ ਲਾਏ ਦਰ ਦਰਵੇਸ਼ ਸੇ। ਕਹਿੰਦੇ ਉਹ ਦਰਵੇਸ਼ ਪਰਮਾਤਮਾ ਦੇ ਲੜ ਲਾ ਕੇ ਦਰਵੇਸ਼ ਬਣ ਜਾਂਦੇ ਹਨ, ਭਗਤ ਬਣ ਜਾਂਦੇ ਹਨ। ਤਿੰਨ ਧੰਨ ਜਨੇਂਦੀ ਮਾਉ, ਕਹਿੰਦੇ ਉਹਨਾਂ ਦੀ ਮਾਂ ਵੀ ਧੰਨ ਹੈ, ਮਾਤਾ ਵੀ ਧੰਨ ਹੈ, ਉਹ ਧੰਨਤਾ ਜੋਗ ਹੈ ਮਾਤਾ, ਧੰਨ ਹੈ ਉਹ ਮਾਂ ਜਿਹਨੇ ਐਸੇ ਗੁਰਮੁਖਾਂ ਨੂੰ, ਭਗਤਾਂ ਨੂੰ ਜਨਮ ਦਿੱਤਾ।
ਤੇ ਬਾਣੀ ਦੇ ਵਿੱਚ ਦੇਖੋ ਧੰਨ ਕਿਹਾ ਹੈ, ਕਹਿੰਦੇ ਗੁਰਮੁਖਾਂ ਨੂੰ, ਭਗਤਾਂ ਨੂੰ, ਰਾਜਿਆਂ ਨੂੰ, ਰਿਸ਼ੀਆਂ ਨੂੰ ਜਨਮ ਦਿੱਤਾ, ਉਹ ਮਾਤਾ ਧੰਨ ਹੈ। ਤੇ ਨਹੀਂ ਤੇ ਭਗਤ ਜੀ ਬਾਣੀ ਦੇ ਵਿੱਚ ਮਹਾਰਾਜ ਪਾਤਸ਼ਾਹ ਜੀ ਫਰਮਾਨ ਕਰਦੇ ਹਨ, ਕਹਿੰਦੇ ਉਹ ਮਾਂ ਜਿਹੜੀ ਉਹ ਬਾਂਝ ਜਿਹੜੀ ਬਾਂਝ ਕਿਉਂ ਨਹੀਂ ਰਹਿ ਗਈ ਜਿਹਨੇ ਇੱਕ ਪਾਪੀ ਨੂੰ ਜਨਮ ਦਿੱਤਾ, ਜਿਹਨੇ ਨਾਮ ਨਹੀਂ ਜਪਿਆ ਆਣ ਕੇ। ਤੇ ਇੱਕ ਪਾਸੇ ਮਹਾਰਾਜ ਜੀ ਭਗਤ ਜਨ ਕਹਿੰਦੇ ਨੇ ਧੰਨ ਉਹ ਮਾਂ ਹੈ ਜਿਹਨੇ ਸੰਸਾਰ ਤੇ ਐਸੇ ਭਗਤਾਂ ਨੂੰ ਜਨਮ ਦਿੱਤਾ, ਆਏ ਸਫਲ ਸੇ, ਜਿਨ੍ਹਾਂ ਨੇ ਆਣ ਕੇ ਇਹ ਜਨਮ ਨੂੰ ਸਫਲ ਬਣਾ ਰਿਹਾ। ਪਰਵਰਦਗਾਰ ਅਪਾਰ ਅਗੰਮ ਬੇਅੰਤ ਤੂੰ। ਤੇ ਭਗਤ ਜੀ ਬੇਨਤੀ ਕਰਦੇ ਹਨ, ਕਹਿੰਦੇ ਪਰਵਰਦਗਾਰ ਪਰਮੇਸ਼ਰ ਨੂੰ ਕਿਹਾ ਹੈ, ਅਪਾਰ ਅਗੰਮ ਬੇਅੰਤ ਤੂੰ, ਤੂੰ ਪਰਵਰਦਗਾਰ ਹੈ, ਅਪਾਰ ਹੈ, ਪਰੇ ਤੋਂ ਪਰੇ, ਅਗੰਮ ਹੈ, ਗਹਿਰਾ ਹੈ, ਬੇਅੰਤ ਦਾ ਦਾ ਮਾਲਕ ਹੈ, ਜਿਹੜਾ ਕੋਈ ਅੰਤ ਨਹੀਂ ਹੁੰਦਾ ਉਹਨੂੰ ਬੇਅੰਤਤਾ ਦਾ ਮਾਲਕ ਕਹਿੰਦੇ ਹਨ, ਬੇਅੰਤ ਕਹਿੰਦੇ ਹਨ, ਜਿਹਦੇ ਵਿੱਚ ਗੁਣ ਹੀ ਬੇਅੰਤ ਹੋਣ, ਜਿਹਦੀ ਗਿਣਤੀ ਨਾ ਹੋ ਸਕੇ। ਤੇ ਮਹਾਰਾਜ ਨੂੰ ਦੇਖੋ ਇੰਨੇ ਪ੍ਰੇਮ ਦੇ ਨਾਲ ਭਗਤ ਜੀ ਵਡਿਆ ਰਹੇ ਹਨ। ਜਿਨ੍ਹਾਂ ਪਛਾਤਾ ਸੱਚ ਚੁੰਮਾ ਪੈਰ ਮੂੰਹ, ਜਿਨ੍ਹਾਂ ਨੇ ਭਗਤ ਫਰੀਦ ਜੀ ਕਹਿੰਦੇ ਹਨ ਕਿ ਤੈਨੂੰ ਪਛਾਣ ਲਿਆ। ਜਿਨ੍ਹਾਂ ਪਛਾਤਾ ਸੱਚ, ਜਿਨ੍ਹਾਂ ਨੇ ਸੱਚ ਦੀ ਜਨਮ ਲੈ ਕੇ ਜਨਮ ਧਾਰਨ ਕਰਕੇ ਸੱਚੇ ਦੀ ਪਛਾਣ ਕਰ ਲਈ, ਸੱਚ ਨੂੰ ਪਾ ਲਿਆ, ਜ਼ਿੰਦਗੀ ਦੇ ਵਿੱਚ ਧਾਰਨ ਕਰ ਲਿਆ। ਭਗਤ ਜੀ ਕਹਿੰਦੇ ਜਿਨ੍ਹਾਂ ਪਛਾਤਾ ਸੱਚ, ਕਹਿੰਦੇ ਉਹਦੇ ਪੈਰਾਂ ਨੂੰ ਅਸੀਂ ਚੁੰਮਦੇ ਹਾਂ, ਐਸੇ ਗੁਰਸਿੱਖਾਂ ਦੇ ਪੈਰਾਂ ਨੂੰ ਚੁੰਮਦੇ ਹਾਂ, ਐਸੇ ਗੁਰਸਿੱਖਾਂ ਦੇ ਪੈਰਾਂ ਤੇ ਨਮਸਕਾਰ ਕਰਦੇ ਹਾਂ ਜਿਨ੍ਹਾਂ ਨੇ ਉਹ ਪਰਮਾਤਮਾ ਦੀ ਪਛਾਣ ਪਾ ਲਈ, ਉਹ ਪ੍ਰਭੂ ਨੂੰ ਪਛਾਣ ਲਿਆ, ਜ਼ਿੰਦਗੀ ਦੇ ਵਿੱਚ ਉਹਨੂੰ ਧਾਰਨ ਕਰ ਲਿਆ। ਤੇਰੀ ਪਨਹ ਖੁਦਾਏ ਤੂੰ ਬਖਸ਼ੰਦਗੀ, ਸ਼ੇਖ ਫਰੀਦੈ ਖੈਰ ਦੀਜੈ ਬੰਦਗੀ। ਤੇ ਭਗਤ ਜੀ ਇਹੀ ਖੈਰ ਮੰਗਦੇ ਹਨ, ਕਹਿੰਦੇ ਮੇਰੀ ਝੋਲੀ ਵਿੱਚ ਤਾਂ ਇਹੀ ਦਾਨ ਪਾ ਦੇ, ਖੈਰ ਪਾ ਦੇ, ਬੰਦਗੀ ਦੀ ਦਾਤ ਮੇਰੀ ਝੋਲੀ ਵਿੱਚ ਪਾ ਦੇ, ਮੈਨੂੰ ਬੰਦਗੀ ਦੀ ਪ੍ਰਾਪਤੀ ਹੋ ਜੇ। ਤੇਰੀ ਪਨਾਹ, ਮੈਂ ਤੇਰੀ ਪਨਾਹ ਲੈਂਦਾ ਹਾਂ। ਇਹ ਖੁਦਾ, ਇਹ ਪਰਵਰਦਗਾਰ, ਇਹ ਅਪਾਰ ਅਗਮ ਬੇਅੰਤ ਤੂੰ। ਭਗਤ ਜੀ ਕਹਿੰਦੇ ਤੇਰੀ ਪਨਾਹ ਖੁਦਾ, ਮੈਂ ਤੇਰੀ ਪਨਾਹ ਲੈਂਦਾ ਹਾਂ, ਤੇਰੀ ਪਨਾਹ ਧਾਰਨ ਕਰਦਾ, ਤੂੰ ਬਖਸ਼ੰਦਗੀ, ਤੂੰ ਬਖਸ਼ਣਹਾਰਾ ਹੈ, ਮੈਨੂੰ ਬਖਸ਼ ਦੇ। ਸ਼ੇਖ ਫਰੀਦੈ ਖੈਰ, ਕਹਿੰਦੇ ਸ਼ੇਖ ਫਰੀਦ ਖੈਰ ਇਹੀ ਮੰਗਦਾ। ਜਿਵੇਂ ਕੋਈ ਖੈਰ ਮੰਗਣ ਆਉਂਦਾ ਨਾ, ਕਹਿੰਦੇ ਆ ਕੋਈ ਖੈਰ ਮੰਗਣ ਆਇਆ ਦਰਵਾਜ਼ੇ ਤੇ, ਭਗਤ ਜੀ ਕਹਿੰਦੇ ਮੈਂ ਤੇਰੇ ਦਰਵਾਜ਼ੇ ਤੇ ਖੈਰ ਮੰਗਣ ਆਇਆ, ਕਿਰਪਾ ਕਰ ਮੇਰੀ ਝੋਲੀ ਵਿੱਚ ਬੰਦਗੀ ਦੀ ਖੈਰ ਪਾ ਦੇ, ਬੰਦਗੀ ਦੀ ਸ਼ੈ ਪਾ ਦੇ। ਮੈਨੂੰ ਹੋਰ ਸੰਸਾਰੀ ਸ਼ੈ ਨਹੀਂ ਚਾਹੀਦੀ, ਸੰਸਾਰੀ ਪਦਾਰਥ ਨਹੀਂ ਚਾਹੀਦੇ, ਸੰਸਾਰੀ ਸੁੱਖ ਨਹੀਂ ਚਾਹੀਦੇ। ਸ਼ੇਖ ਫਰੀਦ ਜੀ ਕਹਿੰਦੇ ਮੈਨੂੰ ਇਹੀ ਖੈਰ ਚਾਹੀਦੀ ਹੈ। ਸ਼ੇਖ ਫਰੀਦਾ ਖੈਰ ਦੀਜੈ ਬੰਦਗੀ, ਬੰਦਗੀ ਦੀ ਖੈਰ ਮੇਰੀ ਝੋਲੀ ਵਿੱਚ ਪਾ ਦੇ ਕਿ ਬੰਦਗੀ ਕਰਕੇ ਤੈਨੂੰ ਮਿਲ ਸਕਾਂ, ਤੇਰੇ ਦਰਸ਼ਨ ਪਾ ਸਕਾਂ, ਤੇਰੀ ਪ੍ਰਾਪਤੀ ਕਰ ਸਕਾਂ। ਇਹ ਭਾਈ ਸ਼ੇਖ ਫਰੀਦ ਜੀ ਭਗਤ ਜੀ ਅੱਜ ਦਾ ਫਰਮਾਨ, ਅੱਜ ਦੇ ਸ਼ਬਦ ਦੀ ਵਿਚਾਰ ਬਖਸ਼ਦੇ ਹਨ। ਦੇਖੋ ਮਲਾਪ ਦੀ ਗੱਲ ਕਰਦੇ ਹਨ ਭਗਤ ਜੀ, ਕਹਿੰਦੇ ਜਿਨ੍ਹਾਂ ਨੇ ਸੱਚਾ ਇਸ਼ਕ ਕੀਤਾ, ਸੱਚੇ ਨਾਲ ਮੁਹੱਬਤ ਕੀਤੀ, ਉਹ ਦਿਲੋਂ ਕੀਤੀ, ਤੇ ਜਿਨ੍ਹਾਂ ਨੇ ਦਿਲੋਂ ਕੀਤੀ ਉਹਨਾਂ ਨੇ ਪਾ ਲਿਆ। ਨਹੀਂ ਤਾਂ ਜਿਹੜੇ ਐਵੇਂ ਸੰਸਾਰ ਦੇ ਵਿੱਚ ਵਿਖਾਣ ਵਾਸਤੇ ਲੋਕ ਹਨ, ਉਹ ਮੁਖ ਵਿੱਚੋਂ ਹੋਰ ਬੋਲਦੇ ਹਨ, ਮੁਖ ਹੋਰ ਹੁੰਦਾ ਤੇ ਜੇਬਾਂ ਦੇ ਕੁਝ ਹੋਰ ਹੁੰਦਾ, ਮਨ ਮਨ ਕੁਝ ਹੋਰ ਬੋਲਦਾ ਤੇ ਮੁਖ ਕੁਝ ਹੋਰ ਕਹਿੰਦਾ। ਇਹ ਬਣਾਉਟੀਪਨ ਹੈ ਭਗਤ ਜੀ ਕਹਿੰਦੇ। ਇਹਨੂੰ ਛੱਡ ਦਈਏ ਤੇ ਅੰਦਰੋਂ ਮੁਹੱਬਤ ਕਰੀਏ ਖੁਦਾ ਦੇ ਨਾਲ, ਪਰਮੇਸ਼ਰ ਦੇ ਨਾਲ, ਅੱਲਾ ਦੇ ਨਾਲ, ਵਾਹਿਗੁਰੂ ਦੇ ਨਾਲ, ਤਾਂ ਕਿ ਸਦਾ ਹੀ ਝੋਲੀ ਵਿੱਚ ਉਹ ਮਾਲਕ ਸਾਨੂੰ ਬੰਦਗੀ ਦੀ ਖੈਰ ਪਾਏ, ਨਾਮ ਦੀ ਦਾਤ ਬਖਸ਼ੇ। ਇਨਾਮ ਦੇ ਨਾਲ ਸਾਰੇ ਸੁੱਖ ਮਿਲ ਜਾਂਦੇ ਹਨ। ਪਿਆਰਿਓ, ਇਹ ਸ਼ਬਦ ਦੀ ਵਿਚਾਰ ਹੈ। ਅੱਜ ਜਦੋਂ ਮਹਾਰਾਜ ਪੰਜਵੇਂ ਪਾਤਸ਼ਾਹ ਜੀ ਦੇ ਭਾਈ ਗੁਰਤਾ ਗੱਦੀ ਦਿਹਾੜੇ ਹਨ, ਪਾਤਸ਼ਾਹ ਜੀ ਦੇ ਅੱਜ ਦੇ ਦਿਨ ਸਤਿਗੁਰੂ ਜੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਗੋਬਿੰਦਵਾਲ ਸਾਹਿਬ ਵਿਖੇ ਪੰਦਰਾਂ ਸੌ ਇਕਿਆਸੀ ਦੇ ਵਿੱਚ, ਸੋਲਾਂ ਸੌ ਅਠੱਤੀ ਸੰਮਤ ਦੇ ਵਿੱਚ ਮਹਾਰਾਜ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਮਹਾਰਾਜ ਸੋਢੀ ਸੁਲਤਾਨ ਪਿਤਾ ਜੀ, ਜਿਨ੍ਹਾਂ ਦੇ ਛੋਟੇ ਸਪੁੱਤਰ ਹੋਏ। ਸਤਿਗੁਰੂ ਜੀ ਛੋਟੇ ਬੇਟੇ ਸਨ, ਸਪੁੱਤਰ ਸਨ, ਭਾਵੇਂ ਕਿ ਵੱਡੇ ਸਪੁੱਤਰ ਪ੍ਰਿਥੀ ਚੰਦ ਜੀ ਸਨ। ਪ੍ਰਿਥੀ ਚੰਦ ਜੀ ਵੱਡੇ ਸਪੁੱਤਰ ਸਨ, ਸਤਿਗੁਰੂ ਜੀ ਛੋਟੇ ਸਪੁੱਤਰ ਸਨ ਗੁਰੂ ਅਰਜਨ ਦੇਵ ਪਾਤਸ਼ਾਹ। ਪਰ ਕਹਿਣੀ ਕਥਨੀ ਤੇ ਪੂਰੇ ਹੋਣ ਕਾਰਨ ਸਤਿਗੁਰ ਗੁਰੂ ਰਾਮਦਾਸ ਜੀ ਮਹਾਰਾਜ ਗੁਰਤਾ ਗੱਦੀ ਦੇ ਤਿਲਕ ਬਖਸ਼ਤੇ। ਇਹਦੇ ਵਿੱਚ ਵੱਡੇ ਕਾਰਨ ਸਨ ਜਿਹਦੇ ਕਰਕੇ ਪਾਤਸ਼ਾਹ ਜੀ ਧੰਨ ਗੁਰੂ ਅਰਜਨ ਦੇਵ ਮਹਾਰਾਜ ਨੂੰ ਗੁਰਤਾ ਗੱਦੀ ਦੀ ਪ੍ਰਾਪਤੀ ਹੋਈ, ਕਿਉਂਕਿ ਬਹੁਤ ਅੰਤਰ ਸੀ ਪ੍ਰਿਥੀ ਚੰਦ ਦੇ ਵਿੱਚ ਤੇ ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਵਿੱਚ। ਇੱਕੋ ਹੀ ਘਰ ਦੇ ਵਿੱਚ ਦੇਖੋ, ਇੱਕੋ ਪਿਤਾ ਦੇ ਦੋ ਸਪੁੱਤਰ, ਜਿਹਦੇ ਵਿੱਚੋਂ ਛੋਟਾ ਦੇਖੋ ਕਰਨੀ ਕਥਨੀ ਤੇ ਪੂਰਾ ਸੀ ਅਤੇ ਪ੍ਰਿਥੀ ਚੰਦ ਜੀ ਭਾਵੇਂ ਵੱਡੇ ਸਨ, ਜਿਨ੍ਹਾਂ ਦੇ ਘਰ, ਜਿਨ੍ਹਾਂ ਦੇ ਹੱਥ ਮਹਾਰਾਜ ਨੇ ਸਭ ਕੁਝ ਬਖਸ਼ਿਆ।
ਕਿਤੇ ਉੱਥੇ ਵੀ ਕਮੀ ਨਹੀਂ ਸੀ। ਗੁਰੂ ਮਹਾਰਾਜ ਦੇ ਘਰ ਦਾ ਖਜ਼ਾਨਾ ਉਹਦਾ ਇਹ ਮਾਲਕ ਸਨ। ਸਾਰੀ ਕਾਰ ਸੇਵਾ, ਕਾਰ ਵਿਹਾਰ ਮਹਾਰਾਜ ਜੀ ਨੇ ਵੱਡੇ ਪੁੱਤਰ ਨੂੰ ਸੌਂਪਿਆ ਹੋਇਆ ਸੀ। ਫਿਰ ਵੀ ਮਨ ਦੇ ਵਿੱਚ ਤ੍ਰਿਸ਼ਨਾ ਜਾਗ ਪਈ, ਲਾਲਚ ਆ ਗਿਆ। ਲਾਲਚ ਐਸੀ ਚੀਜ਼ ਹੈ, ਮਨੁੱਖ ਨੂੰ ਖਤਮ ਕਰ ਦਿੰਦਾ ਹੈ। ਲਾਲਚ ਪਿੱਛੇ ਲੋਕ ਘਰ ਦੇ ਵਿੱਚ ਹੀ ਭੈਣ ਭਰਾਵਾਂ ਨੂੰ ਮਾਰੀ ਜਾਂਦੇ ਨੇ। ਕਲਯੁਗ ਵੀ ਹੈ ਨਾ ਹੁਣ। ਇਸੇ ਤਰ੍ਹਾਂ ਹੀ ਉਦੋਂ ਸੀ, ਇਹਦੇ ਮਨ ਵਿੱਚ ਲਾਲਚ ਸੀ ਕਿ ਮੈਨੂੰ ਗੁਰਤਾ ਗੱਦੀ ਮਿਲੇ, ਮੈਂ ਗੁਰੂ ਬਣ ਕੇ ਬੈਠਾ। ਇਹ ਲਾਲਚ ਨੇ ਖਤਮ ਕਰਤਾ ਸਭ ਕੁਝ। ਤੇ ਪਿਆਰਿਓ, ਲਾਲਚ ਕਰਨ ਕਰਕੇ ਜਦੋਂ ਮਹਾਰਾਜ ਨੇ ਬਚਨ ਕੀਤੇ ਕਿ ਦੋ ਸਾਲ ਦੇ ਵਾਸਤੇ ਲਾਹੌਰ ਜਾਣਾ ਸੀ, ਕਿਉਂਕਿ ਸਤਿਗੁਰੂ ਜੀ ਦੇ ਵੱਡੇ ਭਰਾਤਾ ਜਿਨ੍ਹਾਂ ਦੇ ਘਰ ਕਾਰਜ ਸੀ, ਵਿਆਹ ਸੀ, ਤੇ ਉਹ ਆਏ ਚਿੱਠੀ ਪੱਤਰਕਾ ਲੈ ਕੇ, ਸੱਦਾ ਲੈ ਕੇ, ਵਿਆਹ ਦਾ ਸ਼ਗਨਾਂ ਦੀ ਚਿੱਠੀ ਲੈ ਕੇ ਆਏ। ਆਪ ਜੀ ਨੂੰ ਪਤਾ ਹੈ ਕਿ ਉਸ ਵੇਲੇ ਪ੍ਰਿਥੀ ਚੰਦ ਨੇ ਜਵਾਬ ਦਿੱਤਾ। ਸਤਿਗੁਰੂ ਜੀ ਨੇ ਪਹਿਲੋਂ ਪ੍ਰਿਥੀ ਚੰਦ ਨੂੰ ਬੁਲਾਇਆ। ਮਹਾਰਾਜ ਜੀ ਕਹਿੰਦੇ ਸਾਡੇ ਤੋਂ ਤਾਂ ਜਾਇਆ ਨਹੀਂ ਜਾਣਾ, ਕਿਉਂਕਿ ਗੁਰੂ ਘਰ ਦੇ ਕਾਰਜ ਬਹੁਤ ਹਨ ਜਿਹੜੇ ਕਰਨੇ ਹਨ, ਸੰਗਤਾਂ ਹੁੰਦੀਆਂ ਸੀ ਦੂਰ ਦਰਾਡੇ ਤੋਂ ਦਰਸ਼ਨ ਕਰਨ ਲਈ। ਤੇ ਮਹਾਰਾਜ ਜੀ ਨੇ ਕਿਹਾ, ਭਾਈ ਭਰਾਤਾ ਜੀ, ਅਸੀਂ ਬੇਟੇ ਨੂੰ ਭੇਜਦੇ ਹਾਂ ਜਿਹੜੇ ਕਿ ਤੁਹਾਡੇ ਨਾਲ ਵਿਆਹ ਦੇ ਵਿੱਚ ਹੱਥ ਵਟਾਣ, ਉਹਦੇ ਨਾਲ ਨਾਲ ਧਰਮ ਦਾ ਪ੍ਰਚਾਰ ਵੀ ਉੱਥੇ ਰਹਿ ਕੇ ਕਰਨ। ਤੇ ਪਹਿਲੋਂ ਪ੍ਰਿਥੀ ਚੰਦ ਨੂੰ ਆਵਾਜ਼ ਮਾਰੀ, ਮਹਾਰਾਜ ਨੇ ਬੁਲਾਇਆ, ਸੇਵਾਦਾਰ ਨੂੰ ਭੇਜਿਆ। ਪ੍ਰਿਥੀ ਚੰਦ ਨੇ ਜਵਾਬ ਦਿੱਤਾ, ਕਹਿੰਦੇ ਮਹਾਰਾਜ ਸਤਿਗੁਰੂ ਜੀ, ਜੇ ਮੈਂ ਚਲੇ ਜਾਵਾਂਗਾ ਪਿਤਾ ਗੁਰੂ ਜੀ, ਫਿਰ ਕਾਰੋਬਾਰ ਜਿਹੜਾ ਕਾਰ ਵਿਹਾਰ ਉਹ ਕਿਸ ਤਰ੍ਹਾਂ ਚੱਲੇਗਾ? ਬਹਾਨਾ ਬਣਾ ਕੇ ਜਵਾਬ ਦਿੱਤਾ ਮਹਾਰਾਜ ਨੂੰ। ਫਿਰ ਛੋਟੇ ਸੁਪੁੱਤਰ ਗੁਰੂ ਅਰਜਨ ਦੇਵ ਮਹਾਰਾਜ ਅਰਜਨ ਜੀ ਨੂੰ ਬੁਲਾਇਆ ਗਿਆ ਤੇ ਮਹਾਰਾਜ ਜੀ ਦੇ ਬਚਨ ਮੰਨਦੇ ਸੀ। ਛੋਟੇ ਸੁਪੁੱਤਰ ਸਨ, ਪਰ ਬਚਪਨ ਤੋਂ ਹੀ ਨਿਰਾਲਾ ਸੁਭਾਅ ਸੀ, ਮਨ ਦੇ ਵਿੱਚ ਪ੍ਰੇਮਾ ਭਗਤੀ ਸੀ। ਤੇ ਸਤਿਗੁਰੂ ਜੀ ਨੇ ਜਦੋਂ ਕਿਹਾ ਤੇ ਸਤ ਬਚਨ ਕਹਿ ਕੇ ਬਚਨ ਮੰਨੇ। ਤੇ ਦੋ ਸਾਲ, ਸਵਾ ਦੋ ਸਾਲ ਦੇਖੋ ਲਾਹੌਰ ਦੇ ਵਿੱਚ ਹੀ ਮਹਾਰਾਜ ਰਹੇ, ਜਿੱਥੇ ਧਰਮ ਦਾ ਪ੍ਰਚਾਰ ਕੀਤਾ, ਵਿਆਹ ਸ਼ਾਦੀ ਦੇ ਵਿੱਚ ਵੀ ਹੱਥ ਵੰਡਾਇਆ। ਉਦੋਂ ਬਾਅਦ ਵੀ ਮਹਾਰਾਜ ਵਾਪਸ ਨਹੀਂ ਆਏ। ਮਹਾਰਾਜ ਦੇ ਬਚਨ ਮੰਨੇ ਕਿ ਜਦੋਂ ਅਸੀਂ ਸੁਨੇਹਾ ਭੇਜਾਂਗੇ ਉਦੋਂ ਹੀ ਵਾਪਸੀ ਕਰਨੀ ਹੈ, ਓਨਾ ਚਿਰ ਆਪਣੇ ਆਪ ਵਾਪਸ ਨਹੀਂ ਆਉਣਾ। ਤੇ ਮਹਾਰਾਜ ਨੇ ਬਚਨ ਮੰਨ ਕੇ ਉੱਥੇ ਹੀ ਡੇਰਾ ਕੀਤਾ। ਦੋ ਸਾਲ ਤੋਂ ਉੱਪਰ ਸਮਾਂ ਜਦੋਂ ਹੋ ਗਿਆ, ਪਿਆਰੇ ਸਤਿਗੁਰ ਦਾ ਹਿਰਦੇ ਦੀ ਤਾਂਘ ਵੱਧ ਗਈ, ਉਛਲ ਵੱਧ ਗਈ ਤੇ ਹੁਣ ਰਿਹਾ ਨਹੀਂ ਜਾਂਦਾ ਕਿ ਦਰਸ਼ਨ ਹੋਣ ਪਿਤਾ ਗੁਰੂ ਦੇ, ਜਾ ਕੇ ਮੈਂ ਦਰਸ਼ਨ ਕਰਾਂ। ਬੜਾ ਸਮਾਂ ਦੇਖੋ, ਦੋ ਸਾਲ ਦਾ ਬੜਾ ਸਮਾਂ ਹੁੰਦਾ ਹੈ। ਛੋਟਾ ਪੁੱਤਰ ਸੀ, ਲਾਡਲੇ ਸੀ ਮਹਾਰਾਜ, ਪਿਆਰ ਕਰਦੇ ਸੀ ਗੁਰੂ ਰਾਮਦਾਸ ਜੀ ਮਹਾਰਾਜ। ਤੇ ਪਿਆਰ ਪਿਤਾ ਦੇ ਦਰਸ਼ਨਾਂ ਤੋਂ, ਪਿਤਾ ਗੁਰੂ ਦੇ ਦਰਸ਼ਨਾਂ ਦੀ ਤਾਂਘ ਵੱਧ ਗਈ। ਰੋਜ਼ ਮਨ ਦੇ ਵਿੱਚ ਚੇਤੇ ਕਰਦੇ ਹਨ, ਭਗਤੀ ਕਰਦੇ ਹਨ, ਮਹਾਰਾਜ ਚਿੱਠੀ ਪੱਤਰਕਾ ਭੇਜਦੇ ਰਹੇ, ਜਿਹੜੀਆਂ ਕਿ ਰਸਤੇ ਦੇ ਵਿੱਚ ਫੜ ਲਈਆਂ ਨੇ, ਪ੍ਰਿਥੀ ਚੰਦ ਨੇ ਪਾੜਤੀਆਂ, ਜੇਬ ਵਿੱਚ ਰੱਖ ਲਈਆਂ। ਤੀਜੀ ਪੱਤਰਕਾ ਮਹਾਰਾਜ ਨੂੰ ਸੇਵਾਦਾਰ ਨੇ ਦਿੱਤੀ, ਜਾ ਕੇ ਸਤਿਗੁਰਾਂ ਨੇ ਪੜ੍ਹੀ ਤੇ ਮਹਾਰਾਜ ਨੂੰ ਵਾਪਸ ਬੁਲਾਇਆ। ਖੁਦ ਮਹਾਰਾਜ ਨੇ ਭੇਜਿਆ ਭਾਈ ਗੁਰਦਾਸ ਜੀ ਨੂੰ ਬਾਬਾ ਬੁੱਢਾ ਜੀ ਨੂੰ ਲੈਣ ਵਾਸਤੇ, ਤੇ ਸਤਿਗੁਰੂ ਜੀ ਨੂੰ ਲੈ ਕੇ ਆਏ ਤੇ ਦੇਖੋ ਬੜਾ ਪਿਆਰ ਕੀਤਾ। ਤੇ ਜਦੋਂ ਸਾਰੀ ਵਿਥਿਆ ਸੁਣਾਈ ਕਿ ਮਹਾਰਾਜ ਜੀ ਮੈਂ ਤਾਂ ਪਹਿਲੋਂ ਵੀ ਦੋ ਚਿੱਠੀਆਂ ਭੇਜ ਚੁੱਕਾ, ਤੁਹਾਡੇ ਪਿਆਰ ਦੇ ਵਿੱਚ ਸ਼ਬਦ ਲਿਖ ਕੇ ਭੇਜੇ ਤੇ ਸਾਨੂੰ ਸੀ ਕਿ ਤੁਸੀਂ ਪੜ੍ਹ ਲਏ ਹੋਣਗੇ, ਪਤਾ ਨਹੀਂ ਕੀ ਕਾਰਨ ਹੈ ਮਹਾਰਾਜ ਬੁਲਾ ਨਹੀਂ ਰਹੇ। ਤੇ ਸਤਿਗੁਰੂ ਜੀ ਵੀ ਸਾਰਾ ਕੁਝ ਜਾਣਦੇ ਸੀ ਕਿ ਪ੍ਰਿਥੀ ਚੰਦ ਨੇ ਉਹ ਚਿੱਠੀਆਂ ਆਪਣੀ ਜੇਬ ਵਿੱਚ ਰੱਖੀਆਂ ਹੋਈਆਂ। ਤੇ ਜਦੋਂ ਨਾ ਮੰਨਿਆ, ਸੰਗਤਾਂ ਦੇ ਸਾਹਮਣੇ ਬੁਲਾਇਆ ਗਿਆ ਤੇ ਪ੍ਰਿਥੀ ਚੰਦ ਪਿਆਰਿਓ ਮੰਨਿਆ ਹੀ ਨਹੀਂ। ਕਹਿੰਦੇ ਮਹਾਰਾਜ ਨਹੀਂ, ਮੈਨੂੰ ਕੋਈ ਚਿੱਠੀ ਨਹੀਂ ਮਿਲੀ। ਤੇ ਫਿਰ ਮਹਾਰਾਜ ਨੇ ਸੇਵਾਦਾਰ ਭੇਜ ਕੇ ਚਵਾਰੇ 'ਚ ਜਿਹੜਾ ਇਹਦਾ ਬਸਤਰ ਟੰਗੇ ਸੀ, ਚੋਲਾ ਟੰਗਿਆ ਸੀ, ਉਹਦੀ ਜੇਬ ਕਿਸੇ ਦੇ ਵਿੱਚੋਂ ਚਿੱਠੀਆਂ ਕਢਾਈਆਂ। ਕਹਿੰਦੇ ਉਹ ਚਵਾਰੇ 'ਚ ਜਾਓ, ਇਹਦਾ ਜੇਬ ਦੇ ਵਿੱਚ ਜਿਹੜਾ ਚੋਲਾ ਟੰਗਿਆ ਇਹਦਾ ਪਾਇਆ ਹੋਇਆ ਬਸਤਰ, ਉਹਦੀ ਜੇਬ ਦੇ ਵਿੱਚ ਚਿੱਠੀਆਂ ਪਈਆਂ, ਲੈ ਕੇ ਆਓ। ਉਹ ਚਿੱਠੀਆਂ ਦੇਖੋ ਮਹਾਰਾਜ ਨੇ ਮੰਗਾ ਕੇ ਪੜ੍ਹੀਆਂ ਸੰਗਤ ਦੇ ਸਾਹਮਣੇ। ਤੇ ਸਤਿਗੁਰੂ ਜੀ ਤੇ ਦੇਖੋ ਪਿਆਰ ਦੀਆਂ ਚਿੱਠੀਆਂ, ਪਿਆਰ ਦੇ ਸ਼ਬਦ ਸੁਣ ਕੇ ਬੜੇ ਪ੍ਰਸੰਨ ਹੋਏ ਸੀ ਮਹਾਰਾਜ ਗੁਰੂ ਰਾਮਦਾਸ। ਤੇ ਉਹ ਚਾਰ ਸ਼ਬਦ ਚਾਰ ਬੰਦ ਸੰਤ ਦੇ ਵਿੱਚ ਹਨ ਮਹਾਰਾਜ ਦੇ ਸ਼ਬਦ। ਤੇ ਸਤਿਗੁਰੂ ਜੀ ਨੇ ਪ੍ਰੇਮ ਦੇ ਵਿੱਚ ਆਣ ਕੇ ਗੁਰਤਾ ਗੱਦੀ ਬਖਸ਼ੀ। ਕਹਿੰਦੇ ਸਾਡੇ ਸੋਚੇ ਸਪੁੱਤਰ ਜਿਹੜਿਆਂ ਨੇ ਸਪੁੰਨ ਹਨ ਸੇਵਾ ਭਾਵਨਾ ਭਗਤੀ ਦੇ ਵਿੱਚ, ਤੇ ਉਹਦੇ ਤੇ ਬੜਾ ਗੁੱਸਾ ਆਇਆ ਪ੍ਰਿਥੀ ਚੰਦ ਤੇ। ਤੇ ਪਿਆਰੇ ਉਸ ਵੇਲੇ ਮਹਾਰਾਜ ਜੀ ਨੇ ਅੱਜ ਦੇ ਦਿਨ ਗੋਬਿੰਦਵਾਲ ਸਾਹਿਬ ਵਿਖੇ ਪੰਦਰਾਂ ਸੌ ਇਕਿਆਸੀ ਈਸਵੀ ਨੂੰ ਪਾਤਸ਼ਾਹ ਜੀ ਨੇ ਆਪਣੇ ਛੋਟੇ ਸਪੁੱਤਰ ਨੂੰ ਗੁਰਤਾ ਗੱਦੀ ਦਾ ਤਿਲਕ ਲਾਇਆ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਨੂੰ। ਤੇ ਦੇਖੋ ਕਿੰਨੇ ਵੱਡੇ ਸਤਿਗੁਰਾਂ ਨੇ ਕਾਰਜ ਕੀਤੇ। ਆਪ ਜੀ ਨੇ ਸੁਣਿਆ ਹੀ ਕੱਲ੍ਹ ਇਤਿਹਾਸ, ਵੱਡੇ ਕਾਰਜ ਕੀਤੇ ਸਤਿਗੁਰਾਂ ਨੇ, ਜਿਨ੍ਹਾਂ ਦੀ ਵੱਡੀ ਦੇਣ ਆ ਸਾਨੂੰ ਸਾਨੂੰ ਸੰਸਾਰੀ ਲੋਕਾਂ ਨੂੰ। ਪਾਤਸ਼ਾਹ ਜੀ ਦੀ ਬਾਣੀ ਦੀ ਇਕੱਤਰਤਾ, ਬਾਣੀ ਦੀ ਲਿਖਾਈ, ਫਿਰ ਸਤਿਗੁਰੂ ਜੀ ਨੇ ਪੋਥੀ ਸਾਹਿਬ ਜੀ ਦੇ ਪ੍ਰਕਾਸ਼ ਕਰਾਏ। ਦੇਖੋ ਜਿਨ੍ਹਾਂ ਨੂੰ ਆਪ ਆਪਣੇ ਸਰੀਰ ਕਰਕੇ ਸ਼ਹੀਦੀ ਪਾਣੀ ਪਈ, ਇੰਨੀ ਵੱਡੀ ਕਸ਼ਟ ਸਹਿਣੇ ਪਏ, ਉਹ ਸਾਡੀ ਸਾਡੇ ਵਾਸਤੇ ਸੰਸਾਰੀ ਲੋਕਾਂ ਵਾਸਤੇ ਉਹਨਾਂ ਨੇ ਆਪਣਾ ਪਹਿਲਾ ਸੀਸ ਬਲੀਦਾਨ ਦਿੱਤਾ। ਅੱਜ ਉਹਨਾਂ ਦੇ ਗੁਰਤਾ ਗੱਦੀ ਦਿਵਸ ਹਨ। ਕੱਲ੍ਹ ਨੂੰ ਜੋਤੀ ਜੋਤ ਦਿਹਾੜਿਆਂ ਨੂੰ ਮਹਾਰਾਜ ਦੇ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਚੌਥੇ ਪਿਤਾ ਦੇ ਦੂਸਰੇ ਦਿਨ ਗੁਰਤਾ ਗੱਦੀ ਤੋਂ ਜੋਤੀ ਜੋਤ ਦਿਹਾੜੇ ਮਹਾਰਾਜ ਜੀ ਸਰੀਰ ਕਰਕੇ ਆਪਣਾ ਸਰੀਰ ਹੀ ਚੋਲਾ ਤਿਆਗਿਆ। ਪਿਆਰਿਓ, ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਿਓ। ਸਤਿਗੁਰੂ ਜੀ ਸਾਰਿਆਂ ਦਾ ਭਲਾ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।